ਨਹੀਂ ਨਾ ਹੋਵੇ ਧਰਮਾਂ ਨਾਲ ਸੰਬੰਧਤ, ਰੰਗ ਨਸਲ ਦੀ ਭਿੰਨਤਾ ਨਹੀਂ, ਛਤਰੀ ਸ਼ੂਦਰ ਵੈਸ਼ ਜਾਂ ਪੰਡਤ।
ਓ ਤੱਕ ਕੇ ਬੁਰਿਆਈਆਂ ਨੂੰ ਜਿਸ ਦਾ ਖੂਨ ਉਬਾਲੇ ਖਾਵੇ, ਹੈ ਧਰਮ ਸੂਰਮੇ ਦਾ ਜਬਰ ਦੇ ਬਰਖਲਾਫ ਡਟ ਜਾਵੇ।
ਜ਼ਾਲਮ ਦੀ ਜਾਤ ਨਹੀਂ ਨਾ ਹੋਵੇ ਧਰਮਾਂ ਨਾਲ ਸੰਬੰਧਤ, ਰੰਗ ਨਸਲ ਦੀ ਭਿੰਨਤਾ ਨਹੀਂ, ਛਤਰੀ ਸ਼ੂਦਰ ਵੈਸ਼ ਜਾਂ ਪੰਡਤ।
ਓ ਤੱਕ ਕੇ ਬੁਰਿਆਈਆਂ ਨੂੰ ਜਿਸ ਦਾ ਖੂਨ ਉਬਾਲੇ ਖਾਵੇ, ਹੈ ਧਰਮ ਸੂਰਮੇ ਦਾ ਜਬਰ ਦੇ ਬਰਖਲਾਫ ਡਟ ਜਾਵੇ।
ਲਾਲੋ ਦੇ ਧੜੇ ਖਲੋ ਆਖੇ ਜ਼ੁਲਮ ਕਮਾ ਨਾ ਭਾਗੋ, ਸੱਚ ਦਾ ਪ੍ਰਚਾਰ ਕਰੇ ਲੋਕੋ ਰਮਜ ਸਮਝ ਕੇ ਜਾਗੋ।
ਓ ਰਾਜਿਆਂ ਨੂੰ ਸ਼ੀਂਹ ਦੱਸੇ ਕੁੱਤੇ ਕਾਰਦਾਰ ਠਹਿਰਾਵੇ, ਰਾਜਿਆਂ ਨੂੰ ਸ਼ੀਂਹ ਦੱਸੇ ਕੁੱਤੇ ਕਾਰਦਾਰ ਠਹਿਰਾਵੇ, ਹੈ ਧਰਮ ਸੂਰਮੇ ਦਾ ਜਬਰ ਦੇ ਬਰਖਲਾਫ ਡਟ ਜਾਵੇ।
ਨਾ ਝੱਲੇ ਹੈਂਕੜ ਨੂੰ ਦਿਲ ਵਿੱਚ ਖੋਟ ਰੱਖੇ ਨਾ ਮਾਸਾ, ਛਾਤੀ ਵਿੱਚ ਜੋਸ਼ ਰੱਖੇ ਮਰਨਾ ਸਮਝੇ ਖੇਲ ਤਮਾਸ਼ਾ।
ਓ ਸਿੰਘ ਹੋ ਕੇ ਸਤਿਗੁਰ ਦਾ ਜੱਗ ਤੇ ਕਿਉਂ ਮਜਲੂਮ ਸਤਾਵੇ, ਹੈ ਧਰਮ ਸੂਰਮੇ ਦਾ ਜਬਰ ਦੇ ਬਰਖਲਾਫ ਡਟ ਜਾਵੇ।
ਆਓ ਦੇਗਾਂ ਵਿੱਚ ਉਬਲ ਕੇ, ਦੇਗਾਂ ਵਿੱਚ ਉਬਲ ਕੇ ਆਖੇ ਦੇਗ ਤੇ ਕਬਜ਼ਾ ਮੇਰਾ, ਦੇਗਾਂ ਤੇ ਉਛਲ ਕੇ ਆਖੇ ਦੇਗ ਤੇ ਕਬਜ਼ਾ ਮੇਰਾ।
ਓ ਫਤਿਹ ਤੇਗੋਂ ਤੇਗੋਂ ਕਹਿ ਮਰ ਕੇ ਮਾਨ ਜਗਤ ਵਿੱਚ ਪਾਵੇ, ਹੈ ਧਰਮ ਸੂਰਮੇ ਦਾ ਜਬਰ ਦੇ ਬਰਖਲਾਫ ਡਟ ਜਾਵੇ।
ਟੋਟੇ ਹੋ ਧਰਤ ਡਿੱਗੇ ਤਨ ਦਾ ਪੰਛੀ ਕਰਨ ਭੰਡਾਰਾ, ਇਹੋ ਜਿਹੇ ਮਰਦਾਂ ਦੇ ਚਰਨੀਂ ਢਹਿ ਪੈਂਦਾ ਜੱਗ ਸਾਰਾ।
ਓ ਸੰਭਲ ਕੇ ਕਦਮ ਰੱਖੇ ਤੇ ਨਾ ਕੋਈ ਠੇਡਾ ਠੋਕਰ ਖਾਵੇ।
ਸੰਭਲ ਕੇ ਕਦਮ ਰੱਖੇ, ਨਾ ਕੋਈ ਠੇਡਾ ਠੋਕਰ ਖਾਵੇ। ਹੈ ਧਰਮ ਸੂਰਮੇ ਦਾ ਜਬਰ ਦੇ ਬਰਖਲਾਫ ਡਟ ਜਾਵੇ।
ਮਹਿਰਮ ਬਣੇ ਦੁਖੀਆਂ ਦਾ ਹਾਤਮ ਵਾਂਗਰ ਪਰ ਉਪਕਾਰੀ, ਸਤਜੁਗ ਵਰਤਾ ਦੇਵੇ ਜਿਸ ਥਾਂ ਕੁੱਤਰੇ ਦੀ ਸਵਾਰੀ।
ਓ ਪਿਆਰਾਂ ਦੀ ਨਗਰੀ ਮੇ ਕਾਤੋਂ ਕੋਈ ਕੁਰਲਾਟ ਮਚਾਵੇ। ਹੈ ਧਰਮ ਸੂਰਮੇ ਦਾ ਜਬਰ ਦੇ ਬਰਖਲਾਫ ਡਟ ਜਾਵੇ।
ਬਾਪੂ ਮਸੂਮਾਂ ਦਾ, ਬਾਪੂ ਮਸੂਮਾਂ ਦਾ, ਜਿਸ ਦੇ ਹੁੰਦਿਆਂ ਨਾ ਕੋਈ ਕੋਵੇ, ਸਭ ਪੱਤ ਦਾ ਰਾਖਾ ਹੋਏ, ਕੱਢ ਕੇ ਬਾਂਹ ਵਿਧਵਾ ਕਿਉਂ ਰੋਵੇ।
ਓ ਬੁੱਚੜ ਹਤਿਆਰਿਆਂ ਤੋਂ, ਬੁੱਚੜ ਹਤਿਆਰਿਆਂ ਤੋਂ ਗਊਆਂ ਰੂਪੀ ਲੋਕ ਛੁਡਾਵੇ। ਹੈ ਧਰਮ ਸੂਰਮੇ ਦਾ ਜਬਰ ਦੇ ਬਰਖਲਾਫ ਡਟ ਜਾਵੇ।
ਗੁਰੂ ਤੇਗ ਬਹਾਦਰ ਜਿਉਂ ਡਟ ਜੇ ਮਜਲੂਮਾਂ ਲਈ ਕੱਲਾ, ਸਭ ਜੀ ਖੁਦਾ ਦੇ ਨੇ ਘੂਰੇ ਕਿਉਂ ਰਾਮ ਨੂੰ ਅੱਲਾ।
ਓ ਸਰਮਦ ਜਿਉਂ ਪੜਦਾ ਲਾ ਸੱਚ ਦੀ ਭੇਟ ਅਸੀਸ ਚੜਾਵੇ। ਹੈ ਧਰਮ ਸੂਰਮੇ ਦਾ ਜਬਰ ਦੇ ਬਰਖਲਾਫ ਡਟ ਜਾਵੇ।
ਇੱਕ ਜ਼ੁਲਮ ਵਿਰੋਧੀ ਹੋਏ, ਦੂਜਾ ਹੋਏ ਪਿਆਰ ਦਾ ਸੋਮਾ, ਜੱਗ ਯੂਨੀਵਰਸਿਟੀ ਐ ਕਰਮਾਂ ਦਾ ਡਿਗਰੀ ਡਿਪਲੋਮਾ।
ਓ ਬੈਂਕਾ ਜਸ ਤਾਂ ਮਿਲਦਾ, ਬੈਂਕਾ ਜਸ ਤਾਂ ਮਿਲਦਾ, ਦੁਖੀ ਦਾ ਦਰਦ ਸਰੂਪ ਸਮਾਵੇ। ਹੈ ਧਰਮ ਸੂਰਮੇ ਦਾ ਜਬਰ ਦੇ ਬਰਖਲਾਫ ਡਟ ਜਾਵੇ।